ਮੈਂ ਪਲਵਿੰਦਰ ਸਿੰਘ ਮਾਲਪਾਤਿਕ ਸੰਜ ਨੇ ਇੱਕਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਠਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੀ ਕਹਿੰਦੇ ਨੇ ਛੋਟੀਆਂ ਤੇ ਵੱਡੀਆਂ ਹੁੰਦੀ ਜਿਹੜੀ ਟੈਂਟਰ ਗੱਡੀ ਆ ਰਹੀ ਇੱਥੇ ਆਣ ਕੇ ਇਹਨੇ ਧੱਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਲਿਸੰਸ ਰੱਖ ਲਿਆ ਸਾਡੇ ਬੰਦੇ ਲਿਸੰਸ ਲੈਣ ਵਾਪਸ ਆਏ ਜੰਡੇ ਵਾਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚੱਲ ਗਏ ਪੁਲਿਸ ਜਿਹੜੀ ਮੂਵ ਤੇ ਗੂਹਣੀ ਰਹੀ ਸਾਬ ਤੇ ਫਿਰ ਇਹਨਾਂ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਸੰਤਾਂ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਆਪਦੇ ਦਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਇਹਨਾਂ ਦੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤੀ ਫਿਰ ਵਿੱਚ ਪੁਲਿਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਕਿ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹੁੰਦਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲਾ ਕੇ ਉਧਰ ਨਾਰੇ ਲਾਦਾ ਹੈ ਬੜੀ ਸ਼ਰਮ ਵਾਲੀ ਗੱਲ ਹੈ ਬਰਾਉ ਗੱਡੀ ਖਨੋਰੀ ਤੋਂ ਆ ਰਹੀ ਆ ਅੰਮ੍ਰਿਤਸਰ ਜਾ ਰਹੀ ਆ ਉਹਦਾ ੱਟਕੇ ਨਾਲ ਲਿਸੈਂਸ ਰੱਖਿਆ ਗਿਆ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੁਹਾਨੂੰ ਟੋਲ ਪਲਾਜੇ ਦੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜਦ ਸਾਥੀ ਵੱਡੀ ਗਿਣਤੀ ਚਾਹੀਏ ਫਿਰ ਆਏ ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ ਮੈਂ ਪਲਵਿੰਦਰ ਸਿੰਘ ਮਾਲਪਾਰ ਦੀ ਖਾਂਜ ਨੇ ਇੱਕਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਖਨੋਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੇਟ ਹੈ ਉਹਨੂੰ ਕੀ ਕਹਿੰਦੇ ਛੋਟੀ ਹੱਥ ਦੀ ਵੱਡੀ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਇੱਥੇ ਆਣ ਕੇ ਇਹਨਾਂ ਨੇ ੱਟਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਲਿਸੰਸ ਰੱਖ ਲਿਆ ਸਾਡੇ ਬੰਦੇ ਲਿਸੰਸ ਲੈਣ ਵਾਪਸ ਆਏ ਜੰਡੇ ਵਾਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚਲੇ ਗਏ ਪੁਲਿਸ ਜਿਹੜੀ ਮੂਫ ਤੋਂ ਘੁਪਨੀ ਰਹੀ ਸਾਬ ਤੇ ਇਹ ਰਹਿਣ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਸੰਤਾਲ ਦੇ ਜ਼ਿਲ੍ਹਾ ਪ੍ਰਧਾਨ ਹੋਰ ਜਿਹੜੇ ਸਾਥੀ ਅਜੇ ਦਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜਾ ਇਹਨਾਂ ਤੇ ਡਾਂਗਾ ਚਲਾਉਣੀਆਂ ਚਾਲੂ ਕਰ ਦਿੱਤਾ ਫਰਵਤ ਪੁਲਿਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਹ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹਨਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲਾ ਕੇ ਉਧਰ ਨਾਲੇ ਲਾਦਾਏ ਬੜੀ ਸ਼ਰਮ ਵਾਲੀ ਗੱਲ ਹੈ ਭਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਹੰਬਰਸਰ ਜਾ ਰਹੀ ਆ ਉਹਦਾ ੱਟਕੇ ਨਾਲ ਲਾਇਸੈਂਸ ਰੱਖਿਆ ਗਿਆ ਤੇ ਮੁਰਗੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੈਨੂੰ ਟੋਲ ਪਲਾਜੇ ਤੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜਦ ਸਾਥੀ ਵੱਡੀ ਗਿਣਤੀ ਚਾਹੀਏ ਫਿਰ ਆਏ ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ ਮੈਂ ਪਲਵਿੰਦਰ ਸਿੰਘ ਮਾਲਪਾਤਿਕ ਸਾਜ ਨੇ ਇੱਕਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਆ ਗਏ ਸਾਡੀ ਖਨੌਰੀ ਤੋਂ ਗੱਡੀ ਆ ਰਹੀ ਸੰਗਤ ਲੈ ਕੇ ਉਹ ਜਿਹੜਾ ਆਪਣਾ ਕੇਟ ਹੈ ਉਹਨੂੰ ਕੀ ਕਹਿੰਦੇ ਛੋਟੀਆਂ ਤੋਂ ਵੱਡੀਆਂ ਹੁੰਦੀ ਜਿਹੜੀ ਕੈਂਟਰ ਗੱਡੀ ਆ ਰਹੀ ਇੱਥੇ ਆਣ ਕੇ ਇਹਨਾਂ ਨੇ ਧੱਕੇ ਨਾਲ ਟੋਲ ਕਟਿਆ ਤੇ ਉਹਨਾਂ ਦਾ ਰਸਮਸਰਾ ਖਲਿਆ ਸਾਡੇ ਬੰਦੇ ਉਹ ਸੰਸਰੇ ਆਣ ਵਾਪਸ ਆਏ ਜੰਡੇ ਵਾਲੇ ਬਲਾਕ ਦੇ ਪ੍ਰਧਾਨ ਹੋਰ ਇਹਨਾਂ ਆਣ ਕੇ ਇੱਥੇ ਗੁੰਡੇ ਸਾਧਲੇ ਉਹਨਾਂ ਨੂੰ ਧੱਕੇ ਮਾਰੇ ਉਹ ਸਾਥੀ ਉੱਥੇ ਚੱਲ ਗਏ ਪੁਲਿਸ ਜਿਹੜੀ ਮੂਤ ਤੋਂ ਘੁਪਨੇ ਰਹੀ ਸਾਈਡ ਤੇ ਫਿਰ ਇਹਨਾਂ ਆਣ ਕੇ ਜਦੋਂ ਸਾਥੀ ਸਾਰਾ ਅੰਮ੍ਰਿਤਸਰ ਜ਼ਿਲ੍ਹਾ ਸਰਨਤਾਲ ਦੇ ਜ਼ਿਲ੍ਹਾ ਪ੍ਰਧਾਨ ਮੂਰ ਜਿਹੜੇ ਸਾਥੀ ਆਜਦੇਦਾਰ ਪਹੁੰਚੇ ਇਹਨਾਂ ਨੇ ਆਣ ਕੇ ਇਹਨਾਂ ਨੇ ਗੁੰਡਿਆਂ ਨੇ ਜਿਹੜੇ ਇਹਨਾਂ ਦੇ ਡਾਂਗਾ ਚਵਾਣੀਆਂ ਚਾਲੂ ਕਰਦੇ ਫਿਰ ਵਿੱਚ ਪੁਲਿਸ ਨੇ ਪਾ ਕੇ ਉਹਨਾਂ ਗੁੰਡਿਆਂ ਨੂੰ ਭਜਾਇਆ ਤੇ ਹੁਣ ਵਿਸ਼ਵਾਸ ਦਿੱਤਾ ਵੀ ਇਦਾਂ ਦੀ ਕੋਈ ਗੱਲਬਾਤ ਨਹੀਂ ਹੋਊਗੀ ਮੈਂ ਕਹਿਣਾ ਚਾਹਨਾ ਕਿ ਕਈ ਲੋਕ ਜਿਹੜੇ ਸਾਡੇ ਝੰਡਾ ਲਾ ਕੇ ਉਧਰ ਨਾਲੇ ਲਾ ਦਏ ਬੜੀ ਸ਼ਰਮ ਵਾਲੀ ਗੱਲ ਹੈ ਭਰਾਓ ਗੱਡੀ ਖਨੋਰੀ ਤੋਂ ਆ ਰਹੀ ਆ ਅੰਮਰਸਰ ਜਾ ਰਹੀ ਆ ਉਹਦਾ ੱੱਕੇ ਨਾਲ ਲਾਇਸੈਂਸ ਰੱਖਿਆ ਗਿਆ ਮੁੜ ਕੇ ਗੁੰਡਾ ਕਰਦੀ ਕਰਨੀ ਵੀ ਅਹੀਂ ਇੱਥੇ ਤੁਹਾਨੂੰ ਟੋਲ ਪਲਾਜੇ ਦੇ ਨਹੀਂ ਬਣ ਦਿੱਤਾ ਗਿਆ 4 ਘੰਟੇ ਸਾਥੀ ਮਗਰ ਆਏ ਜੇ ਸਾਥੀ ਵੱਡੀ ਗਿੰਦੀ ਚਾਹੀਏ ਫਿਰ ਆਏ ਫਿਰ ਪ੍ਰਬੰਧ ਦੇ ਖਿਲਾਫ ਰੋਡ ਜਾਮ ਕੀਤਾ